ਐਸ ਯੂ ਓ ਸ਼ਕਤੀ, ਇਹਨਾਂ ਦੀ ਅਗਵਾਈ ਦੇ ਵਿੱਚ ਐਨਸੀਸੀ ਸੈਕੰਡ। ਇਹ ਹਨ ਰਵਨੀਤ ਕੌਰ ਢਿੱਲੋਂ, ਜਿਹੜੇ ਕਿ N C C M D A senior secondary school Moga ਦੀ ਅਗਵਾਈ ਕਰ ਰਹੇ ਨੇ ਟੁਕੜੀਆਂ ਦੀ।
ਉਹ ਸੁਣਦਾ ਭਰਾਵਾ।
ਗੁਰਪ੍ਰੇਮ ਸਿੰਘ, ਐਨਸੀਸੀ ਸ਼੍ਰੀ ਹੇਮਕੁੰਟ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਪੰਚਕੂਲ। ਸਿਮਰਜੀਤ ਕੌਰ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਸ਼੍ਰੀ ਹੇਮਕੁੰਟ ਸੀਨੀਅਰ ਸੈਕੰਡਰੀ ਸਕੂਲ ਕੋਟ ਈਸੇ ਖਾਂ ਦੇ ਇਹ ਬੱਚੇ ਨੇ ਜਿਹੜੇ ਸਲਾਮੀ ਦੇ ਕੇ ਜਾ ਰਹੇ ਨੇ। Nimrat Kaur, S U O Nimrat Kaur, N C C Sacred Heart School ਲੜਕੇ। ਹਰਜਾਪ ਸਿੰਘ ਜੌਹਲ ਇਹਨਾਂ ਦੀ ਅਗਵਾਈ ਕਰ ਰਹੇ ਨੇ। ਸੋ ਇਹਨਾਂ ਬੱਚਿਆਂ ਨੇ ਵੀ ਕੱਲ੍ਹ ਨੂੰ ਜਾ ਕੇ ਸਾਡੇ ਦੇਸ਼ ਦੀ ਸੁਰੱਖਿਆ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਬਹੁਤ ਅਹਿਮ ਨੇ, ਉਹ ਸੰਭਾਲਣੀਆਂ ਨੇ। ਇਹਨਾਂ ਦੇ ਮਨ ਦੇ ਵਿੱਚ ਜਜ਼ਬਾ ਹੈਗਾ। ਤਰਨਦੀਪ ਕੌਰ, ਤਰਨਦੀਪ ਕੌਰ ਦੀ ਅਗਵਾਈ ਦੇ ਵਿੱਚ ਇਹ ਐਨਸੀਸੀ ਜਵਾਹਰ ਨਵੋਦਿਆ ਵਿਦਿਆਲਾ ਲੋਹਾਰਾ ਦੇ ਬੱਚੇ ਨੇ। ਰਾਜਦੀਪ ਸਿੰਘ ਦੀ ਅਗਵਾਈ ਦੇ ਵਿੱਚ ਇਹ ਜਿਹੜੇ ਜਵਾਹਰ ਨਵੋਦਿਆ ਵਿਦਿਆਲਾ ਦੇ ਬੱਚੇ ਨੇ, ਇਹਨਾਂ ਦਾ ਵੀ ਕੰਟੀਨਜੈਂਟ ਜਾ ਰਿਹਾ। ਸੋ ਬਲੂਮਿੰਗ ਬਰਡ ਬਲੂਮਿੰਗ ਬਰਡ ਸਕੂਲ, ਇਹ ਹਰ ਵਾਰ ਸਾਨੂੰ ਰਾਜਦੀਪ ਸਿੰਘ ਨੇ ਏਐਸਆਈ ਗੁਰਪ੍ਰੀਤ ਸਿੰਘ, ਪੰਜਾਬ ਪੁਲਿਸ। ਹੁਣ ਅ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਉਹਨਾਂ ਦਾ ਨਿਰੀਖਣ ਕਰਨ ਵਾਸਤੇ ਜਾਣਗੇ। ਉਹਨਾਂ ਦਾ ਸਹਿਯੋਗ ਕਰਨਗੇ ਸਾਡੇ ਜ਼ਿਲ੍ਹਾ ਮੋਗਾ ਦੇ ਐਸਐਸਪੀ ਸ਼੍ਰੀ ਅਜੇ ਗਾਂਧੀ ਜੀ ਅਤੇ ਉਹਨਾਂ ਦੇ ਨਾਲ ਨੇ ਐਡੀਸ਼ਨਲ ਡਿਪਟੀ ਕਮਿਸ਼ਨਰ ਜਨਰਲ ਸ਼੍ਰੀਮਤੀ ਚਾਰੂਮਿਤਾ ਜੀ। ਸੋ ਆਪਾਂ ਗੱਲ ਕਰ ਰਹੇ ਸੀ ਕਿ ਅੱਜ ਆਪਾਂ ਫੁੱਲ ਡਰੈਸ ਰਿਹਰਸਲ ਕਰ ਰਹੇ ਹਾਂ। ਇਸੇ ਤਰ੍ਹਾਂ ਪਰੇਡ ਟੁਕੜੀਆਂ ਦਾ ਨਿਰੀਖਣ ਕਰ ਰਹੇ ਨੇ ਸਾਡੇ ਮੁੱਖ ਮਹਿਮਾਨ ਜੀ। ਇਹਨਾਂ ਦੀ ਅਗਵਾਈ ਕਰ ਰਹੇ ਨੇ ਡੀਐਸਪੀ ਸਰਦਾਰ ਰਮਨਦੀਪ ਸਿੰਘ ਜੀ ਪੀਪੀਐਸ ਜੀ। ਪਹਿਲੀ ਪਲਟੂਨ ਇਹ ਹੈਗੀ ਹੈ ਪੰਜਾਬ ਪੁਲਿਸ। ਸੋ ਅਸੀਂ ਦੇਖਦੇ ਹਾਂ ਕਿ ਕਿਵੇਂ ਢੋਲ ਦੇ ਡਗੇ ਦੇ ਨਾਲ ਇੱਕ ਇੱਕ ਕਦਮ ਅੱਗੇ ਵਧਦੇ ਇਹ ਜਵਾਨ ਅੱਗੇ ਨੂੰ ਵਧ ਰਹੇ ਨੇ, ਰਾਸ਼ਟਰੀ ਝੰਡੇ ਨੂੰ ਸਲਾਮੀ ਦੇ ਰਹੇ ਨੇ। ਸੋ ਸਾਡੀ ਮੋਗਾ ਪੁਲਿਸ ਦੀ ਪਹਿਲੀ ਟੁਕੜੀ ਹੈ ਜਿਨ੍ਹਾਂ ਦੀ ਅਗਵਾਈ ਕਰ ਰਹੇ ਨੇ ਅਵੀ ਬੰਸਲ।
ਉਸ ਤੋਂ ਬਾਅਦ ਮੁੱਖ ਮਹਿਮਾਨ ਜੀ ਉਹ ਜਿਹੜੀ ਸਾਈਡ ਤੇ ਜਿਪਸੀ ਖੜੀ ਹੈ, ਸਟੇਜ ਦੇ ਬਿਲਕੁਲ ਖੱਬੇ ਪਾਸੇ, ਸੱਜੇ ਪਾਸੇ ਜਿਹੜੀ ਜਿਪਸੀ ਖੜੀ ਹੈ, ਉਸ ਜਿਪਸੀ ਦੇ ਵਿੱਚ ਸਵਾਰ ਹੋ ਕੇ ਜਿਹੜੀਆਂ ਪਰੇਡ ਦੀਆਂ ਟੁਕੜੀਆਂ ਨੇ, ਉਹਨਾਂ ਦਾ ਨਿਰੀਖਣ ਕਰਨਗੇ। ਉਸ ਤੋਂ ਬਾਅਦ ਜਦੋਂ ਉਹ ਵਾਪਸ ਤਿਰੰਗੇ ਦੇ ਕੋਲੇ ਆ ਜਾਣਗੇ ਤਾਂ ਉਹਨਾਂ ਵੱਲੋਂ ਇੱਕ ਸੰਦੇਸ਼ ਜਾਰੀ ਕੀਤਾ ਜਾਵੇਗਾ।
ਮੁੱਖ ਮਹਿਮਾਨ ਆ ਰਹੇ ਨੇ, ਉਹ ਕਿੱਦਾਂ ਦੇਖਦੇ ਹੋ?
ਅ, ਸਾਡੀ ਜਿਹੜੀ ਛਿਹੱਤਰਵਾਂ ਗਣਤੰਤਰ ਦਿਵਸ ਹੈ, ਉਹਦੇ ਵਾਸਤੇ ਅਸੀਂ ਮੋਗਾ ਜ਼ਿਲ੍ਹੇ 'ਚ ਇੱਥੇ ਫੁੱਲ ਡਰੈਸ ਰਿਹਰਸਲ ਕੀਤੀ ਹੈ। ਸਾਡੇ ਹੈਲਥ ਮਿਨਿਸਟਰ ਸਾਹਿਬ ਅ, ਅ, ਬਲਬੀਰ ਸਿੰਘ ਜੀ ਆ ਰਹੇ ਹੈਗੇ ਆ ਬਤੌਰ ਮੁੱਖ ਮਹਿਮਾਨ। ਅ, ਅੱਜ ਬਹੁਤ ਹੀ ਵਧੀਆ ਮਾਹੌਲ 'ਚ ਬੱਚਿਆਂ ਨੇ ਇੱਥੇ ਪਰਫਾਰਮੈਂਸਸ ਦਿੱਤੀਆਂ ਹੈਗੀਆਂ। ਲਗਭਗ ਪੰਦਰਾਂ ਸੌ ਬੱਚੇ ਕਲਚਰਲ ਜਿਹੜੇ ਹੈਗੇ ਆ ਇਵੈਂਟਸ ਹੈਗੇ, ਉਹ 'ਚ ਭਾਗ ਲੈ ਰਹੇ ਹੈ। ਉਸ ਤੋਂ ਇਲਾਵਾ ਬਾਕੀ ਬੱਚੇ ਜਿਹੜਾ ਪਰੇਡ ਵਗੈਰਾ 'ਚ ਐਨਸੀਸੀ ਦੇ ਬੱਚੇ, ਉਹਨਾਂ ਨੇ ਵੀ ਭਾਗ ਲਿੱਤਾ ਹੈਗਾ। ਕਾਫੀ ਵਧੀਆ ਤਰੀਕੇ ਨਾਲ ਉਹਨਾਂ ਪਰਫਾਰਮੈਂਸਸ ਦਿੱਤੀਆਂ। ਅਸੀਂ ਡਰੈਸ ਰਿਹਰਸਲ ਕਰਾਉਂਦੇ ਇਸ ਵਾਸਤੇ ਹਾਂ ਤਾਂ ਕਿ ਜੇਕਰ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਉਹਨੂੰ ਅੱਜ ਹੀ ਆਪਾਂ ਦੂਰ ਕਰ ਲਈਏ, ਤਾਂ ਕਿ ਜਿਸ ਦਿਨ ਆਪਾਂ ਗਣਤੰਤਰ ਦਿਵਸ ਦਾ ਅ, ਪੂਰਾ ਪ੍ਰੋਗਰਾਮ ਕਰਾਂਗੇ, ਉਹਨੂੰ ਬੜੇ ਵਧੀਆ ਸੁਚੱਜੇ ਢੰਗ ਨਾਲ ਆਪਾਂ ਮਨਾ ਸਕੀਏ। ਅ, ਗਣਤੰਤਰ ਦਿਵਸ ਦੀ ਅ, ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਐਡਵਾਂਸ 'ਤੇ ਕਿ ਆ ਇੱਕ ਸਾਡੀ ਜਦੋਂ ਅਸੀਂ ਆਜ਼ਾਦ ਹੋਏ ਤੇ ਸਭ ਤੋਂ ਇੰਪੋਰਟੈਂਟ ਕੰਮ ਸੀਗਾ ਇਸ ਦੇਸ਼ ਨੂੰ ਦੀ ਅਖੰਡਤਾ ਨੂੰ ਬਰਕਰਾਰ ਰੱਖਣਾ। ਉਸ ਵੇਲੇ ਬਾਹਰ ਦੀਆਂ ਜਿਹੜੀਆਂ ਸ਼ਕ- ਅ, ਸ਼ਕਤੀਆਂ ਸੀਗੀਆਂ, ਬਾਹਰਲੀ ਦੇਸ਼ ਸੀਗੇ, ਉਹ ਕਹਿੰਦੇ ਸੀਗੇ ਕਿ ਆਹ ਦੇਸ਼ ਬਹੁਤ ਹੀ ਅਲੱਗ-ਅਲੱਗ ਅ, ਇੱਥੇ ਅ, ਪਹਿਰਾਵੇ ਹੈਗੇ, ਲੋਕਾਂ ਦੀ ਅਲੱਗ-ਅਲੱਗ ਭਾਸ਼ਾਵਾਂ ਹੈਗੀਆਂ, ਅਲੱਗ-ਅਲੱਗ ਕਲਚਰਸ ਹੈਗੀਆਂ, ਤੇ ਇਹ ਦੇਸ਼ ਕਿੱਦਾਂ ਇਕੱਠਾ ਰਹੇਗਾ? ਸਾਡਾ ਜਿਹੜਾ ਸੰਵਿਧਾਨ ਹੈਗਾ, ਸਾਡਾ ਜਿਹੜਾ ਗਣਤੰਤਰ ਹੈ, ਉਹਨੇ ਇਹ ਸਾਰੇ ਦੇਸ਼ ਨੂੰ ਇਕੱਠਾ ਰੱਖਿਆ ਐਂਡ ਸਾਡੀ ਦੇਸ਼ ਦੀ ਅਖੰਡਤਾ ਨੂੰ ਬਰਕਰਾਰ ਰੱਖਿਆ। ਸੋ ਇਹ ਇੱਕ ਬਹੁਤ ਵੱਡਾ ਦਿਨ ਹੈ ਸਾਡੇ ਸਾਰਿਆਂ ਵਾਸਤੇ।